ਔਰ ਦੁਨੀ ਸਭ ਭਰਮ ਭੁਲਾਨੀ, ਮਨ ਰਾਮ ਰਸਾਇਨ ਮਾਤਾ।
ਆਹ ਦੇਖੋ, ਇੱਕ ਮੇਰੇ ਮਨ ਨੂੰ ਛੱਡ ਕੇ,
ਔਰ ਦੁਨੀ ਸਭ ਭਰਮ ਭੁਲਾਨੀ,
ਇੱਕ ਮੇਰੇ ਮੈਨੂੰ ਛੱਡ ਕੇ ਸਾਰੀ ਦੁਨੀਆ ਭਰਮ 'ਚ ਭੁੱਲੀ ਹੋਈ ਹੈ। ਸਿਰਫ ਇੱਕ ਆਦਮੀ ਹੈ ਸਭ ਤੋਂ ਪਹਿਲਾਂ ਹੈ। ਜਦੋਂ ਸ਼ਬਦ ਲਿਖਿਆ ਹੋਇਆ ਹੈ ਨੇ, ਉਦੋਂ ਸਿਰਫ ਇੱਕ ਕਬੀਰ ਨੂੰ ਗਿਆਨ ਹੈ, ਬਾਕੀ ਕਿਸੇ ਨੂੰ ਗਿਆਨ ਨਹੀਂ ਹੋਇਆ। ਨਹੀਂ ਤਾਂ ਇਹ ਸ਼ਬਦ, ਇਸ ਲਾਈਨ ਨੂੰ ਗੁਰੂ ਸਾਹਿਬ ਕੱਢ ਦਿੰਦੇ, ਕਦੇ ਵੀ ਨਾ ਲਿਖਦੇ ਗੁਰਬਾਣੀ 'ਚ। ਔਰ ਦੁਨੀ ਸਭ ਭਰਮ ਭੁਲਾਨੀ, ਇਹ ਲਾਈਨ ਨਹੀਂ ਸੀ। ਇਹ ਤੇ ਸ਼ੰਕਾ ਕਰਨ ਵੀ ਇਹ ਨਹੀਂ ਲਿਖਣੀ ਇਸ ਵਿੱਚ, ਝੂਠ ਹੈ। ਤਾਂ ਜੇ ਸੱਚ ਹੈ ਗੁਰਬਾਣੀ, ਤਾਂ ਇਸ ਪੰਕਤੀ ਦਾ ਅਲੱਗ ਅਰਥ ਹੈ ਪਿਆ ਆਪਣੀ ਜਗ੍ਹਾ। ਔਰ ਦੁਨੀ ਸਭ ਭਰਮ ਭੁਲਾਨੀ, ਕੋਈ ਮਤ ਦੁਨੀਆ ਦੀ ਨਹੀਂ, ਉਸ ਵੇਲੇ ਦੀ ਕੋਈ ਮਤ ਨਹੀਂ ਛੱਡੀ, ਕੋਈ ਬੰਦਾ ਨਹੀਂ ਛੱਡਿਆ ਹੋਇਆ, ਕੋਈ ਗੁਰੂ ਨਹੀਂ ਛੱਡਿਆ ਹੋਇਆ। ਮਨ ਮੇਰਾ ਮਨ ਉਹਦਾ ਰਸਾਇਣ ਜਿਹੜੀ ਹੈ ਨਾਮ ਰਸਾਇਣ ਦਾ,
ਮਨ ਰਾਮ ਰਸਾਇਨ ਮਾਤਾ।
ਮੈਨੂੰ ਨਾਮ ਦੀ ਮਸਤੀ ਚੜ੍ਹੀ ਹੋਈ ਜ਼ਰੂਰ ਹੈ, ਬਾਕੀ ਦੁਨੀਆ ਸਾਰੀ ਭਰਮ 'ਚ ਫਸੀ ਹੋਈ ਹੈ। ਜੇ ਇਹ ਗੱਲ ਸੱਚ ਹੈ, ਬਾਕੀ ਦੇ ਧਰਮਾਂ ਦਾ ਕੀ ਹਾਲ ਹੋਣਾ ਚਾਹੀਦਾ? ਜਿਹੜੇ ਬਾਕੀ ਦੇ ਧਰਮ ਤੇ ਜਿਨ੍ਹਾਂ ਬਾਰੇ ਹੁਣ ਵੀ ਇਨਸਿਸਟ ਕਰੀ ਜਾਂਦੇ ਨੇ ਲੋਕ, ਉਹ ਫਿਰ ਕੀ ਸੀ? ਉਹਨਾਂ ਦਾ ਹੀ ਪ੍ਰਚਾਰ ਹੁਣ ਹੋਈ ਜਾਂਦਾ। ਅੱਜ ਗੁਰਬਾਣੀ ਸਾਡੇ ਕੋਲ ਭਾਵੇਂ ਹੈ, ਹਾਲਤ ਉਸ ਵੇਲੇ ਵਰਗੀ ਹੈ। ਅੱਜ ਜਿਹੜੀ ਆ ਟਾਈਮ ਲਿਖਿਆ ਹੈ, ਇਹ ਵੇਲੇ ਵਰਗੀ ਹਾਲਤ ਰਹੀ ਹੈ ਪਿੱਛੇ। ਜਿਹੜੇ ਮਹਾਂਪੁਰਸ਼ ਆਪਣੇ ਆਪ ਨੂੰ ਕਹਾਈ ਗਏ ਨੇ, ਉਹ ਵੀ ਉਹੋ ਜਿਹੇ ਸੀ ਜਿਵੇਂ ਉਹ ਉਸ ਵੇਲੇ ਕਹਾਉਂਦੇ ਰਹੇ ਨੇ। ਇਹ ਕਹਾਉਂਦੇ ਹੁੰਦੇ ਨੇ ਭਰਮ ਭੁਲਾਨੀ, ਭਰਮ 'ਚ ਭੁੱਲੇ ਹੋਏ।
ਔਰ ਦੁਨੀ ਸਭ ਭਰਮ ਭੁਲਾਨੀ,
ਉਹ ਭਰਮ ਭੁਲਾਨੇ ਤੇ ਸਾਰੇ ਹੀ। ਜੇ ਭਰਮ ਭੁਲਾਨੇ ਤੇ ਤਾਂ ਮਾਇਆ ਕੇ ਦੀਵਾਨੇ ਤੇ, ਮਾਇਆ ਧਾਰੀ ਵੀ ਤੇ ਡੇਰੇ ਵੀ ਬਣਾਏ ਨੇ ਸਾਰਿਆਂ ਨੇ, ਚੇਲੇ ਵੀ ਡੇਰਿਆਂ ਨੂੰ ਬਣੇ ਹੋਏ ਨੇ, ਸਾਰਿਆਂ ਦੇ ਬਣੇ ਹੋਏ ਨੇ। ਔਰ ਉਹਨਾਂ ਨੇ ਉਹ ਸ਼ਰਤਾਂ ਵੀ ਪੂਰੀਆਂ ਨਹੀਂ ਕੀਤੀਆਂ ਜਿਹੜੀਆਂ ਗੁਰਬਾਣੀ 'ਚ ਲਿਖੀਆਂ ਹੋਈਆਂ ਨੇ। ਘਾਲ ਖਾਏ ਕਿਛ ਹੱਥੋਂ ਦੇ ਵਾਲੀ ਸ਼ਰਤ ਨਹੀਂ ਪੂਰੀ ਕੀਤੀ ਉਹਨਾਂ ਨੇ ਕਿਸੇ ਨੇ ਵੀ। ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ, ਇਹ ਸ਼ਰਤ ਵੀ ਨਹੀਂ ਕਿਸੇ ਨੇ ਪੂਰੀ ਕੀਤੀ। ਜਿਹੜੇ ਸੰਤ ਜਿੰਨੇ ਨੇ, ਦੱਸੋ ਕਿਹਨੇ ਪੂਰੀ ਕੀਤੀ ਹੈ? ਦੱਸੋ। ਜੇ ਘਾਲ ਖਾਧਾ ਕੀ ਖਾਧਾ? ਕੀ ਉਹਨਾਂ ਗੁਰਬਾਣੀ ਚੋਂ ਘਾਲ ਕਮਾਈ ਕੀਤੀ ਹੈ? ਕੀ ਤੁਹਾਨੂੰ ਗਿਆਨ ਦਿੱਤਾ? ਘਾਲ ਖਾਏ ਦਾ ਮਤਲਬ ਸੰਸਾਰੀ ਗੱਲ ਛੱਡੋ ਤੁਸੀਂ, ਸੰਸਾਰੀ ਕੰਮ ਕਾਰ ਦੀ ਗੱਲ ਛੱਡੋ, ਮਨ ਦੇ ਲੈਵਲ ਤੇ ਉਹਨੇ ਕੀ ਘਾਲ ਕਮਾਈ ਕੀਤੀ, ਕੀ ਗੁਰਬਾਣੀ ਦਾ ਉਹਨੇ ਵਿਚਾਰ ਕੀਤਾ, ਕੀ ਤੁਹਾਨੂੰ ਦਿੱਤਾ? ਘਾਲ ਖਾਏ ਕਿਛ ਹੱਥੋਂ ਦੇ ਦਾ ਮਤਲਬ ਇਹ ਹੈ ਕਿ ਉਹ ਗੁਰਮਤਿ ਨੂੰ ਸਮਝੇ, ਕੁਝ ਗਾਹਾਂ ਦੱਸੇ ਕਿਸੇ ਨੂੰ। ਉਹ ਗੁਰਮੁਖੀ ਹੈ। ਗੁਰਮੁਖ ਪਹਿਲਾਂ ਆਪ ਬੁੱਝੇ, ਆਪ ਸਮਝੇ, ਸਮਝਿਆ ਨਹੀਂ?
ਗੁਰਮੁਖੀ ਦੇਖ ਦਿਖਾਏ।
ਹਾਂ, ਨਾਨਕ ਗੁਰਮੁਖ ਦੇਖ ਦਿਖਾਏ, ਆਪ ਸਮਝੇ ਔਰ ਦੂਜੇ ਨੂੰ ਸਮਝਾਵੇ। ਆਪ ਦਰਸ਼ਨ ਕਰੇ ਨਾਮ ਦਾ, ਸ਼ਬਦ ਦਾ, ਦੂਜੇ ਨੂੰ ਕਰਾਵੇ। ਕਿਹਨੇ ਆਪ ਕੀਤਾ, ਕਿਹਨੇ ਕਰਾਇਆ? ਜਿਹਨੇ ਡੇਰੇ ਬਣੇ ਨੇ ਇੱਕ ਦੱਸੇ। ਗੱਪਾਂ ਬਥੇਰੀਆਂ ਮਾਰੀ ਜਾਂਦੇ ਨੇ। ਕਿਉਂ ਝੂਠ ਬੋਲਦੇ ਹੋ? ਕੀ ਰੱਖਿਆ ਇਹਨਾਂ ਗੱਲਾਂ ਦੇ ਵਿੱਚ ਝੂਠ 'ਚ? ਝੂਠ ਪਿੱਛੇ ਵੀ ਤਾਂ ਬੋਲਦੇ ਆਏ ਨੇ। ਸੱਚ ਨੂੰ ਸੱਚ ਬੋਲਣ ਨੂੰ ਤਿਆਰ ਨਹੀਂ, ਸੱਚ ਨੂੰ ਮੰਨਣ ਨੂੰ ਤਿਆਰ ਨਹੀਂ। ਧਾਰਮਿਕ ਆਦਮੀ ਹੋਵੇ, ਸੱਚ ਨੂੰ ਖੜਾ ਸਾਰਾ ਝੂਠ ਤੇ ਹੋਵੇ, ਉਹ ਤਾਂ ਧਰਮ ਦੇ ਨਾਂ ਤੇ ਵੱਡੇ ਫਰੋਡੀ ਨੇ। ਕਮ ਸੇ ਕਮ ਧਾਰਮਿਕ ਆਦਮੀ ਤਾਂ ਸੱਚ ਬੋਲੇ ਨਾ, ਸੱਚ ਨੂੰ ਸੱਚ ਮੰਨੇ। ਤੁਸੀਂ ਖੁਦ ਨਹੀਂ ਮੰਨ ਰਹੇ ਸੱਚ ਨੂੰ ਸੱਚ, ਝੂਠੀਆਂ ਦਲੀਲਾਂ ਦੇ ਰਹੇ ਹੋ। ਤੁਸੀਂ ਤਾਂ ਵੱਡੇ ਅਪਰਾਧੀ ਹੋ, ਤੁਹਾਡੇ ਨਾਲ ਸਧਾਰਨ ਆਦਮੀ ਚੰਗੇ ਨੇ। ਜਿੰਨੇ ਵੱਡੇ ਧਾਰਮਿਕ ਹੁੰਦੇ ਨੇ, ਐਡੇ ਵੱਡੇ ਅਪਰਾਧੀ ਹੁੰਦੇ ਨੇ। ਤਾਂ ਹੀ ਕਹਿਣਾ ਭੇਖ ਦਿਖਾਇਓ ਜਗਤ ਕੋ ਲੋਕਨ ਕੋ ਬਸ ਕੀਨ, ਅੰਤਕਾਲ ਕਾਤੀ ਕੱਢਿਓ। ਇਹਨਾਂ ਨੂੰ ਤਾਂ ਨਹੀਂ ਕਿਹਾ ਹੋਇਆ। ਇਹ ਵੱਡੇ ਅਪਰਾਧੀ ਹੁੰਦੇ ਨੇ ਧਰਮ ਦੇ ਨਾਂ ਤੇ। ਇਹ ਅੜਿੱਕਾ ਬਣ ਜਾਂਦੇ ਨੇ ਮੂਹਰੇ ਸਮਾਂ ਲੋਕਾਂ ਦੇ, ਰਾਹ ਰੋਕ ਲੈਂਦੇ ਨੇ, ਆਪਣੇ ਨਾਲੇ ਫਸਾ ਕੇ ਉੱਥੇ ਹੀ ਪਿੱਛੇ ਮੋੜੀ ਜਾਂਦੇ ਨੇ, ਗਾਹਾਂ ਜਾਣੇ ਨਹੀਂ ਦਿੰਦੇ ਲੋਕਾਂ ਨੂੰ।